ਉਹਨੇ ਇੱਥੋਂ ਤੱਕ ਲਿਖਿਆ ਵੀ ਜਦੋਂ ਇਹ ਗੱਲ ਹੋ ਜਾਂਦੀ ਹੈ ਤੇ ਉੱਥੇ ਦਾ ਇੱਕ ਮੁੱਖ ਕਾਜ਼ੀ ਸੀ ਜਿਹਦਾ ਨਾਂ ਸੀ ਕਾਜ਼ੀ ਰੁਕਨੁদ্দিਨ। ਕਹਿੰਦੇ ਵੀ ਜਦੋਂ ਇਹ ਦੱਸਿਆ ਗਿਆ ਕਾਜ਼ੀ ਰੁਕਨਦੀਨ ਨੂੰ ਕਿ ਇੱਕ ਕਾਫਿਰ ਆਇਆ ਜਿਸਨੇ ਖੁਦਾ ਦੇ ਘਰ ਦੇ ਵੱਲ ਪੈਰ ਕੀਤੇ ਨੇ, ਤੇ ਕਹਿੰਦੇ ਕਾਜ਼ੀ ਰੁਕਨਦੀਨ ਸਾਹਿਬ ਉੱਥੇ ਆਪਣੇ ਨਾਲ ਕੁਝ ਲੋਕਾਂ ਨੂੰ ਲੈ ਕੇ ਆਏ, ਮੁਰੀਦਾਂ ਨੂੰ, ਵੀ ਹਾਂ ਅਸੀਂ ਦੇਖੀਏ ਕਾਫਿਰ ਕੌਣ ਆਇਆ, ਇਹਨੂੰ ਮਾਰ ਦਾਂਗੇ ਅੱਜ ਅਸੀਂ।
ਆਪਣੇ ਮੁਰੀਦਾਂ ਨੂੰ ਕਹਿ ਲਈਏ ਨਾਲ। ਹਾਂਜੀ।
ਤੇ ਕਹਿੰਦੇ ਹਾਂਜੀ, ਤੇ ਜਿਸ ਵਕਤ ਗੁਰੂ ਨਾਨਕ ਸਾਹਿਬ ਕੋਲ ਕਾਜ਼ੀ ਸਾਹਿਬ ਗਏ ਤੇ ਕੁਝ ਲੋਕਾਂ ਨੂੰ ਕਿਹਾ ਠਹਿਰੋ।
ਯਾਨੀ ਕਿ ਗੁੱਸੇ 'ਚ ਆਏ ਸੀ ਪੂਰਾ।
ਗੁਰੂ ਸਾਹਿਬ, ਹੁਣ ਇੱਥੇ ਗੱਲ ਆਉਂਦੀ ਹੈ ਸਤਿ ਸ਼੍ਰੀ ਅਕਾਲ, ਵੀ ਸਤਿ ਸ਼੍ਰੀ ਅਕਾਲ ਪਹਿਲੀ ਵਾਰ, ਕਿਉਂਕਿ ਸਤਿ ਸ਼੍ਰੀ ਅਕਾਲ ਪੰਜਾਬ ਦਾ ਇੱਕ ਬਹੁਤ ਰਵਾਇਤੀ ਤੇ ਇੱਕ ਗ੍ਰੀਟਿੰਗ ਰਿਹਾ।
ਹਾਂਜੀ। ਅੱਛਾ।
ਠੀਕ ਹੈ, ਪਰ ਅੱਜ ਕਿਤੇ ਨਾ ਕਿਤੇ, ਕਿਉਂਕਿ ਦੇਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸੇ ਦਾ ਨਾਰਾ, ਮਤਲਬ ਇੱਕ ਫਤਿਹ ਆ ਜਿਹੜੀ ਵੀ ਅਸੀਂ ਜਦੋਂ ਵੀ ਸਿੰਘ ਨੂੰ ਮਿਲਦੇ ਆ ਗੁਰੂ ਸਾਹਿਬ ਦੇ ਹੁਕਮਾਂ ਅਨੁਸਾਰ ਬੁਲਾਉਂਦੇ ਆ।
ਹਾਂਜੀ।
ਲੇਕਿਨ ਉਸ ਤੋਂ ਪਹਿਲਾਂ ਜਿਹੜਾ ਸਤਿ ਸ਼੍ਰੀ ਅਕਾਲ ਆ, ਇਹ ਵੀ ਖਾਲਸੇ ਦਾ ਇੱਕ ਬਹੁਤ ਪੁਰਾਤਨ, ਸਿੱਖਾਂ ਦੀ ਇੱਕ ਬਹੁਤ ਪੁਰਾਤਨ ਸ਼ੈਲੀ ਦਾ ਪ੍ਰਤੀਕ ਆ। ਤੇ ਗੁਰੂ ਨਾਨਕ ਦੇਵ ਮਹਾਰਾਜ ਵੱਲੋਂ ਇਸ ਵਕਤ ਉਸ ਕਾਜ਼ੀ ਨੇ ਗੁਰੂ ਸਾਹਿਬ ਨੂੰ ਕਿਹਾ ਅਸਲਾਮ ਅਲੈਕੁਮ, ਤੇ ਗੁਰੂ ਸਾਹਿਬ ਦਾ ਜਵਾਬ ਸੀ ਗੁਰ ਬਰ ਅਕਾਲ, ਸਤਿ ਸ਼੍ਰੀ ਅਕਾਲ।
ਗੁਰੂ ਸਾਹਿਬ ਨੇ ਸਤਿ ਸ਼੍ਰੀ ਅਕਾਲ ਉਦੋਂ ਬੁਲਾਈ, ਉਦੋਂ ਤੋਂ ਪ੍ਰਚਲਿਤ ਆ।
ਗੁਰੂ ਸਾਹਿਬ ਦੇ ਵੇਲੇ ਤੋਂ ਸਾਨੂੰ ਇਸ ਗੱਲ ਦਾ ਜ਼ਿਕਰ ਮਿਲਦਾ ਹੈ, ਪਹਿਲੇ ਪਾਤਸ਼ਾਹ ਤੋਂ ਮਿਲਦਾ।
ਪਹਿਲੇ ਪਾਤਸ਼ਾਹ ਨੇ।
ਇਸ ਗੱਲ ਦਾ ਤਸਦੀਕ ਮੈਂ ਨਹੀਂ, ਉਹ ਡਾਇਰੀ ਕਰ ਰਹੀ ਹੈ ਤਾਜੁੱਦੀਨ ਨਕਸ਼ਬੰਦੀ ਦੀ, ਜਿਹੜੀ ਆਈ ਵਿਟਨੈਸ ਡਾਇਰੀ ਹੈ।
ਹਾਂਜੀ। ਹੂੰ। ਅੱਛਾ।